ਗੁਰੂ ਕੇ ਸਿੰਘੋ, ਬੇਨਤੀ ਕਰਾਂਗਾ ਸਾਰੀ ਸੰਗਤ ਦੇ ਚਰਨਾਂ ਵਿੱਚ, ਜਿਹੜੇ ਬਾਹਰ ਵੀ ਸੁਣਦੇ ਹੋਣ, ਪਿੰਡਾਂ ਵਿੱਚ ਵੀ ਜਾ ਕੇ ਸਾਵਧਾਨ ਕਰ ਦੇਣਾ ਸੰਗਤ ਨੂੰ। ਜਿੱਦੇ ਹਰਿਮੰਦਰ ਸਾਹਿਬ ਦੀ ਹਦੂਦ ਦੇ ਅੰਦਰ ਕੁਰਸੀ ਦਾ ਕੋਈ ਵੀ ਲਾਲਚੀ ਆ ਕੇ ਢਿੰਗੋਂ ਜੋਰੀ ਕਰਕੇ ਆਪਣੀ ਬੰਦੂਕ ਦੀ ਨੋਕ ਨਾਲ ਸਿੱਖ ਕੌਮ ਨੂੰ ਮੁਕਾਉਣ ਦਾ ਕੋਈ ਯਤਨ ਕਰੇਗਾ, ਉਸ ਦਿਨ ਪਿੰਡਾਂ ਦੇ ਵਿੱਚ ਕਿਸੇ ਵੀ ਸਿੰਘ ਨੇ ਢਿੱਲ ਨਹੀਂ ਕਰਨੀ ਗੀ। ਵਾਧਾ ਨਹੀਂ ਕਰਨਾ ਕਿਸੇ ਤੇ, ਧੱਕਾ ਨਹੀਂ ਕਰਨਾ। ਪਰ ਜਦੋਂ ਜਿਵੇਂ ਮੁਸਲਮਾਨ ਵਾਸਤੇ ਮੱਕੇ ਤੋਂ ਪਰੇ ਉਜਾੜ ਹੈ, ਇਸੇ ਤਰ੍ਹਾਂ ਗੁਰੂ ਕੇ ਸਿੱਖ ਵਾਸਤੇ ਸ੍ਰੀ ਹਰਿਮੰਦਰ ਸਾਹਿਬ ਤੋਂ ਪਰੇ ਸਭ ਕੁਝ ਉਜਾੜ ਹੀ ਉਜਾੜ ਹੈ। ਕਿਸੇ ਦੇ ਘਰੇ ਅਸੀਂ ਜਾਂਦੇ ਨਹੀਂ, ਕਿਸੇ ਦੀ ਦੁਕਾਨ ਅਸੀਂ ਲੁੱਟਦੇ ਨਹੀਂ, ਕਿਸੇ ਦਾ ਘਿਰਾਓ ਅਸੀਂ ਕਰਦੇ ਨਹੀਂ। ਪਰ ਜੇ ਕੋਈ ਹਕੂਮਤ ਦੇ ਨਸ਼ੇ ਵਿੱਚ ਆਵੇਗਾ ਤੇ ਗਾਂਹ ਕੋਈ ਚੂੜੀਆਂ ਤੇ ਬੰਗਾਂ ਨਹੀਂ ਪਾਈਆਂ ਹੋਈਆਂ ਨੇ, ਖੁਸਰੇ ਬਣ ਕੇ, ਕਲੀ ਬਣ ਕੇ ਕੱਟੀ ਜਾਵਾਂਗੇ। ਪੁੱਤਰਾਂ ਦੇ ਦਾਨੀ ਨੇ 1.25 ਲੱਖ ਨਾਲ ਇੱਕ ਨੂੰ ਲੜਾਇਆ ਹੈ। ਤੇ ਇਹ ਕਹਿੰਦੇ ਜੀ ਕਿ ਘੇਰਾ ਪਾ ਕੇ ਐਂ ਕਰ ਦਿਆਂਗੇ, ਤੁਹਾਨੂੰ ਚੁੱਕ ਕੇ ਲੈ ਜਾਵਾਂਗੇ। ਮਰਿਆ ਪਿਆਂ ਦਾ ਤਾਂ ਪਤਾ ਨਹੀਂ ਪਿੱਛੋਂ ਸੰਗਤ ਚੁੱਕੇ ਕਿ ਪੁਲਿਸ ਚੁੱਕੇ, ਪਰ ਪੁਲਿਸ ਵਾਲੇ ਦੇ ਅਣਖ ਤੇ ਰੜਕ ਹੈ। ਖਾਸ ਕਰਕੇ ਮੈਂ ਸਿੱਖਾਂ ਦੇ ਪੁੱਤਰਾਂ ਨੂੰ ਕਹਾਂਗਾ, ਜੇ ਕੋਈ ਸ਼ਰਮ ਹੈ ਉਹਨਾਂ ਨੂੰ, ਜਿਹੜੇ ਸਿੱਖਾਂ ਦੇ ਪੁੱਤਰ ਆ ਨਾ ਪੁਲਿਸ ਵਿੱਚ, ਉਹਨਾਂ ਨੂੰ ਜ਼ਰੂਰ ਕਹਾਂਗਾ, ਜੇ ਤੁਹਾਡੀ ਕੋਈ ਗੈਰਤ ਤੇ ਅਣਖ ਕੰਮ ਕਰਦੀ ਹੈ, ਤੁਹਾਨੂੰ ਆਪਣੇ ਆਪ ਨੂੰ ਸਿੱਖੀ ਤੇ ਕੋਈ ਇਤਬਾਰ ਹੈ, ਤੇ ਤੁਸੀਂ ਗੁਰੂ ਕੇ ਪੁੱਤਰ ਤੇ ਸਿੱਖਾਂ ਦੇ ਹੋਣ ਦੇ ਹੱਕਦਾਰ ਹੋ, ਤੇ ਤਾਂ ਬਣ ਸਕਦੇ ਹੋ। ਤੁਹਾਡਾ ਮੂੰਹ ਇੱਧਰ ਨੂੰ ਨਹੀਂ ਹੋਣਾ ਚਾਹੀਦਾ। ਆਹ ਟੋਪੀਆਂ ਵਾਲਿਆਂ ਨੂੰ ਜਰਾ ਇਸ ਪਾਸੇ ਨੂੰ ਘੱਲਿਓ, ਫਿਰ ਗਿਣ ਕੇ ਦੱਸਾਂਗੇ ਬਣਦਾ ਕੀ ਹੈ। ਗੁਰੂ ਕੇ ਸਿੰਘੋ, ਬੇਨਤੀ ਕਰਾਂਗਾ ਸਾਰੀ ਸੰਗਤ ਦੇ ਚਰਨਾਂ ਵਿੱਚ, ਜਿਹੜੇ ਬਾਹਰ ਵੀ ਸੁਣ।